ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਜੁੜਵਾਂ ਭਰਾ। ਚਾਲੀ ਕਿੱਲਿਆਂ 'ਤੇ ਧੀ ਵਿਆਹੁਣ ਵੇਲੇ ਮਨ ਡੋਲ ਰਿਹਾ ਸੀ ਕਿ ਪਤਾ ਨਹੀਂ ਕਿਵੇਂ ਨਿਭਾਂਗੇ ਨਾਲ। ਪਰ ਕੁੜਮ ਮੁਖਤਿਆਰ ਮੁਖਤਿਆਰ ਬੜਾ ਹੀ ਸ਼ਰੀਫ਼ ਸੀ। ਉਰਾਂ ਵੀ ਨਾ ਮੰਗਿਆ ਉਹਨਾਂ। ਜੋ ਵੀ ਦਿੱਤਾ ਧੀ ਨੂੰ ਆਪਦੀ ਮਰਜ਼ੀ ਨਾਲ ਦਿੱਤਾ। ਮਿਲਣੀ ਵੇਲੇ ਜਦੋਂ ਸੋਨੇ ਦਾ ਕੜਾ ਪਾਉਣ ਲੱਗਾ ਤਾਂ ਉਹਨੇ ਆਪਦਾ ਹੱਥ ਪਿਛਾਂਹ ਖਿੱਚ ਲਿਆ ਤੇ ਕਿਹਾ ਕਿ ਅੰਗਰੇਜ਼ ਸਿਆਂ, ਆਹ ਗੱਲਾਂ ਨਹੀਂ ਚੰਗੀਆਂ। ਵਾਰ-ਵਾਰ ਕਹਿਣ 'ਤੇ ਵੀ ਕੜਾ ਨਾ ਲਿਆ। ਧੀ ਦੇ ਸਿਰ 'ਤੇ ਹਰ ਵਾਰ ਪਿਆਰ ਨਾਲ ਹੱਥ ਧਰ ਆਖਦਾ ਕਿ ਇਹ ਸਾਡੀ ਨੂੰਹ ਨਹੀਂ, ਪੁੱਤ ਐ। ਕਮੀ ਧੀ ਨੇ ਵੀ ਕੋਈ ਨਹੀਂ ਛੱਡੀ। ਉਵੇਂ ਹੀ ਆਖੇ ਲੱਗਦੀ ਜਿਵੇਂ ਆਪਦੇ ਪਿਓ ਦਾ ਹੁਕਮ ਸਿਰ ਮੱਥੇ ਮੰਨਦੀ ਸੀ। ਕੋਈ ਰੋਕ-ਟੋਕ ਨਹੀਂ ਸੀ। ਧੀ ਘਰ 'ਤੇ ਰਾਜ ਕਰ ਰਹੀ ਸੀ। ਇੱਕ ਪਿਓ ਲਈ ਇੰਨਾ ਹੀ ਕਾਫ਼ੀ ਹੁੰਦਾ ਕਿ ਉਹਦੀ ਧੀ ਸੁਖੀ ਵਸੇ। ਉਸੇ ਦਿਨ ਤੋਂ ਜੁੜਿਆ ਰਿਸ਼ਤਾ ਐਸਾ ਜੁੜਿਆ ਕਿ ਮੈਂ ਜਵਾਈ ਤੋਂ ਵੱਧ ਕੁੜਮ ਨਾਲ ਵਰਤਣ ਲੱਗ ਗਿਆ। ਜਿੱਥੇ ਕਿਤੇ ਜਾਣਾ ਤਾਂ ਮੁਖਤਿਆਰ ਨੂੰ ਫੋਨ ਕਰਨਾ ਕਿ ਬਾਈ ਤਿਆਰ ਰਹੀਂ, ਆਪਾਂ ਚੱਲਦੇ ਆਂ। ਛੋਟੀ ਧੀ ਦਾ ਵਿਆਹ ਕੀਤਾ ਤਾਂ ਮੁਖਤਿਆਰ ਤੇ ਮੈਂ ਰਲ ਕੇ ਕਿੰਨੇ ਰਿਸ਼ਤੇ ਦੇਖੇ। ਜਿੱਥੇ ਦੋਹਾਂ ਨੂੰ ਪਸੰਦ ਆਇਆ, ਉੱਥੇ ਰਿਸ਼ਤਾ ਕੀਤਾ। ਮੁੰਡੇ ਬਾਰੇ ਸਾਰਾ ਪਤਾ ਮੁਖਤਿਆਰ ਨੇ ਕੀਤਾ ਤੇ ਮੈਂ ਉਸਦੀ ਪੁੱਛ-ਗਿੱਛ 'ਤੇ ਕੋਈ ਸ਼ੱਕ ਹੀ ਨਾ ਕਰ ਸਕਿਆ। ਬਸ ਚੁੱਪ ਕਰ ਰਿਸ਼ਤਾ ਕਰ ਦਿੱਤਾ। ਧੀ ਦੇ ਵਿਆਹ ਵੇਲੇ ਮੱਲੋ-ਮੱਲੀ ਲੱਖ ਰੁਪਏ ਸ਼ਗਨ ਦੇ ਗਿਆ ਤੇ ਨਾਲ ਹੀ ਕਿਹਾ ਕਿ ਵਿਆਹ 'ਚ ਕਿਸੇ ਵੀ ਤਰ੍ਹਾਂ ਦੀ ਲੋੜ ਹੋਈ ਬੇਝਿਜਕ ਦੱਸੀਂ। ਆਪਦੀ ਜੀਪ ਵੀ ਪਿੰਡ ਛੱਡ ਕਿ ਸੌਦਾ ਢੋਣ ਦੇ ਕੰਮ ਆਊ। ਮੂਹਰੇ ਲੱਗ ਸਾਰਾ ਕੰਮ ਕਰਵਾਇਆ। ਪਿੰਡ ਵਾਲੇ ਵੀ ਸਾਡਾ ਪਿਆਰ ਦੇਖ ਕੇ ਤਾਰੀਫ਼ਾਂ ਕਰਦੇ ਕਿ ਐਵੇਂ ਤਾਂ ਸਕੇ ਭਰਾ ਵੀ ਨਹੀਂ ਕਰਦੇ। ਕੇਰਾਂ ਮੇਰੇ ਸੱਟ ਲੱਗ ਗਈ ਤੇ ਮੈਂ ਕਿੰਨੇ ਦਿਨ ਹਸਪਤਾਲ ਵਿੱਚ ਰਿਹਾ ਤਾਂ ਬਾਈ ਜੀ ਕੋਲ ਰਹੇ। ਰੋਜ਼ ਮੇਰੇ ਬੈੱਡ ਕੋਲ ਆ ਕੇ ਅਖ਼ਬਾਰ 'ਚ ਖ਼ਬਰਾਂ ਪੜ੍ਹ ਕੇ ਸੁਣਾਉਂਦਾ। ਇੱਕ ਨਰਸ ਨੇ ਪੁੱਛ ਲਿਆ ਕਿ ਤੁਹਾਡੀਆਂ ਸ਼ਕਲਾਂ ਮਿਲਦੀਆਂ, ਜੌੜੇ ਤਾਂ ਨਹੀਂ ਤੁਸੀਂ? ਅਸੀਂ ਦੋਨੋਂ ਇੱਕ ਦੂਜੇ ਵੱਲ ਦੇਖ ਕੇ ਹੱਸ ਪਏ ਤੇ ਕਹਿਣ ਲੱਗੇ ਕਿ ਹਾਂ, ਜੁੜਵਾਂ ਹਾਂ। ਇੱਕ ਦਿਨ ਸਵੇਰੇ-ਸਵੇਰੇ ਖ਼ਬਰ ਆਈ ਕਿ ਮੁਖਤਿਆਰ ਸੌਣ ਨੂੰ ਹਾਰਟ ਅਟੈਕ ਹੋ ਗਿਆ ਤੇ ਪੂਰਾ ਹੋ ਗਿਆ। ਮੈਂ ਦਬਾ-ਦਬ ਘਰ ਵਾਲੇ ਕੱਪੜਿਆਂ 'ਚ ਹੀ ਧੀ ਦੇ ਘਰ ਪਿੰਡ ਵੱਲ ਕਾਰ 'ਤੇ ਚੱਲ ਪਿਆ। ਸਾਰੇ ਰਸਤੇ ਧਾਰ ਨਿਕਲਦੀ ਗਈ, ਐਂ ਜਿਵੇਂ ਲੱਗਿਆ ਕਿ ਬਾਈ ਜਿਵੇਂ ਮੇਰੀ ਸੱਜੀ ਬਾਂਹ ਟੁੱਟ ਗਈ ਹੋਵੇ। ਕੀ ਕਰਾਂਗਾ ਉਸ ਤੋਂ ਬਿਨਾਂ? ਘਰ ਪੁੱਜਦੇ ਹੀ ਮੇਰਾ ਜਵਾਈ ਭੱਜ ਕੇ ਆ ਮੇਰੇ ਗਲ ਲੱਗ ਗਿਆ। ਮੇਰਾ ਵੀ ਰੋਣਾ ਨਾ ਰੁਕਿਆ। ਸਰੀਰ 'ਚ ਅਜੀਬ ਜਿਹਾ ਕੰਬਣੀ ਪੈਦਾ ਹੋਈ ਤੇ ਲੱਤਾਂ ਖੁਦ ਦਾ ਭਾਰ ਝੱਲਣੋਂ ਜਵਾਬ ਦੇ ਗਈਆਂ ਤੇ ਮੈਂ ਥਾਈਂ ਡਿੱਗ ਗਿਆ। ਦੂਜੇ ਦਿਨ ਸੁਰਤ ਹਸਪਤਾਲ 'ਚ ਆਈ। ਸਾਰੀ ਪੂਰੀ ਘਟਨਾ ਯਾਦ ਆਈ ਤੇ ਕੋਲ ਬੈਠੀ ਘਰਵਾਲੀ ਨੇ ਮੇਰੇ ਹੰਝੂ ਦੇਖ ਕਿਹਾ ਕਿ ਜਲਦੀ-ਜਲਦੀ ਠੀਕ ਹੋ ਜਾਓ, ਸਸਕਾਰ ਵੀ ਕਰਨਾ ਹਲੇ ਮੁਖਤਿਆਰ ਬਾਈ ਦਾ।
ਮੇਰਾ ਦਿਮਾਗ ਘੁੰਮ ਗਿਆ। ਘਰਵਾਲੀ ਨੇ ਹੌਲੀ-ਹੌਲੀ ਸਾਰੀ ਗੱਲ ਦੱਸੀ ਕਿ ਆਪਣੇ ਜਮਾਈ ਨੇ ਸ਼ਸ਼ਕਾਰ ਨਹੀਂ ਕਰਨ ਦਿੱਤਾ। ਉਹ ਕਹਿੰਦਾ ਕਿ ਪਾਪਾ ਬਿਨਾਂ ਸ਼ਸ਼ਕਾਰ ਨਹੀਂ ਕਰਨਾ, ਮੂੰਹ ਵੀ ਤਾਂ ਨਹੀਂ ਦੇਖਿਆ ਉਹਨਾਂ ਨੇ। ਫਰਿੱਜ 'ਚ ਰੱਖ ਜਮ੍ਹਾਂ ਕਰਵਾ ਦਿੱਤਾ। ਗੱਲ ਸੁਣਦਿਆਂ ਤਿੱਪ-ਤਿੱਪ ਹੰਝੂ ਵਹਿ ਤੁਰੇ। ਚੌਥੇ ਦਿਨ ਛੁੱਟੀ ਮਿਲ ਗਈ ਤੇ ਸਿੱਧੇ ਧੀ ਦੇ ਘਰ ਪੁੱਜੇ। ਕੁੜਮ ਦੀ ਚਿਖਾ ਨੂੰ ਅੱਗ ਹੱਥੀਂ ਦਿੱਤੀ। ਉਸ ਦਿਨ ਲੱਗਾ ਕਿ ਸੱਚੀਂ ਜੁੜਵਾ ਸੀ ਅਸੀਂ। ਬੇਸ਼ੱਕ ਇੱਕ ਮਾਂ ਦੀ ਕੁੱਖੋਂ ਨਹੀਂ ਸੀ ਪੈਦਾ ਹੋਏ, ਪਰ ਕੁੱਖਾਂ ਦੀ ਲਾਜ ਦੋਨਾਂ ਇੰਜ ਰੱਖੀ ਕਿ ਜ਼ਮਾਨਾ ਸਲਾਹਿਤਾ ਕਰ ਰਿਹਾ ਸੀ। ਚਾਲੀ ਕਿੱਲਿਆਂ ਵਾਲੇ ਕੁੜਮ ਨੇ ਪੰਜ ਕਿੱਲਿਆਂ ਵਾਲੇ ਕੁੜਮ ਨੂੰ ਕਦੇ ਨੀਵਾਂ ਨਹੀਂ ਸੀ ਦਿਖਾਇਆ। ਧੰਨਵਾਦ। ਅਗਲੀ ਕਹਾਣੀ, ਪੱਛਮ ਦੇ ਫੁੱਲਾਂ ਵਾਲਾ ਊਠ। ਨਵਾਂ ਊਠ ਲਿਆਂਦਾ ਤਾਂ ਬੇਬੇ ਨੇ ਪੰਜੀਰੀ ਰਲਾ ਕੇ ਘਰ 'ਚ ਵੰਡੀ ਕਿ ਸਾਡੇ ਘਰ ਨਵਾਂ ਜੀਅ ਆਇਆ। ਊਠ ਦਾ ਸੁੱਖ ਪੈ ਗਿਆ। ਜਿੱਥੇ ਕਿਤੇ ਵੀ ਜਾਣਾ ਹੁੰਦਾ ਊਠ 'ਤੇ ਚਲੇ ਜਾਂਦੇ। ਬੇਬੇ ਨੇ ਪੱਛਮ ਦੇ ਫੁੱਲ ਲਗਾ ਕੇ ਸਜਾ ਦਿੱਤਾ। ਸਾਰੇ ਚਾਈਂ-ਚਾਈਂ ਹੂਟੇ ਲੈਂਦੇ। ਗਲ 'ਚ ਨਿੱਕੀਆਂ-ਨਿੱਕੀਆਂ ਦੋ ਟੱਲੀਆਂ ਤੇ ਨਾਲ ਰੰਗ-ਬਰੰਗੇ ਪੱਛਮ ਦੇ ਫੁੱਲ ਬੰਨ੍ਹ ਕੇ ਲੋਹੜੇ ਦਾ ਰੂਪ ਚੜ੍ਹਾ ਦਿੱਤਾ। ਇੱਕ ਦਿਨ ਛੋਟੇ ਬਾਈ ਸਾਬੀ ਨੇ ਊਠ ਨੂੰ ਸੋਟੀ ਨਾਲ ਘੂਰ ਦਿੱਤਾ ਤਾਂ ਊਠ ਮੂਹਰੋਂ ਘੂਰ ਹੂਰਿਆ। ਭਾਵੇਂ ਉਦੋਂ ਊਠ ਨੇ ਕੋਈ ਹਰਕਤ ਨਹੀਂ ਕੀਤੀ, ਪਰ ਊਠ ਉਸ ਦਿਨ ਦਾ ਸਾਥੀ ਨੂੰ ਕੌੜਨ ਲੱਗਾ। ਸਾਬੀ ਨੂੰ ਕੌੜਨ ਲੱਗਾ। ਇੱਕ ਦਿਨ ਸਾਰੇ ਲਾਮ ਗਏ ਹੋਏ ਸੀ। ਘਰ ਸਾਬੀ ਕੱਲਾ ਸੀ। ਊਠ ਨੇ ਮੂੰਹ 'ਚ ਸਾਬੀ ਦੀ ਲੱਤ ਫੜ ਉਹਨੂੰ ਦੂਰ ਪਰ੍ਹਾਂ ਵਗਾਹ ਮਾਰਿਆ। ਸਾਬੀ ਤੜਫਣ ਲੱਗਾ ਤੇ ਥਾਈਂ ਹੀ ਦਮ ਤੋੜ ਗਿਆ। ਬੇਬੇ ਜਦੋਂ ਵਾਢਿਓਂ ਆਈ ਤਾਂ ਆ ਕੇ ਸਾਬੀ ਨੂੰ ਜ਼ਮੀਨ 'ਤੇ ਡਿੱਗੇ ਨੂੰ ਨਾ ਬੋਲਦਾ ਦੇਖ ਧਾਹਾਂ ਮਾਰਨ ਲੱਗੀ ਤੇ ਤੂਤ ਦੀ ਛਟੀ ਚੁੱਕੀ ਤੇ ਊਠ ਦੇ ਦੁਆਲੇ ਹੋ ਗਈ। ਰੋਂਦੀ ਵਿਲਕਦੀ ਊਠ ਨੂੰ ਧਾੜ-ਧਾੜ ਛਟੀ ਮਾਰਨ ਲੱਗੀ ਤੇ ਊਠ ਦੇ ਗਲ ਵਾਲੇ ਫੁੱਲ ਵੀ ਪੱਟ ਸੁੱਟੇ। ਸਾਨੂੰ ਡਰ ਸੀ ਕਿ ਊਠ ਕਿਧਰੇ ਬੇਬੇ ਨੂੰ ਹੀ ਨਾ ਚੁੱਕ ਕੇ ਪਰੇ ਮਾਰੇ। ਊਠ ਪੀੜ ਮੰਨਦਾ ਹੋਇਆ ਚੁੱਪਚਾਪ ਖੜ੍ਹਾ ਰਿਹਾ। ਬੇਬੇ ਫਿਰ ਊਠ ਦੇ ਗਲ ਲੱਗ ਕੇ ਹੀ ਰੋਣ ਲੱਗ ਪਈ। ਸਭ ਨੇ ਊਠ ਦੀਆਂ ਅੱਖਾਂ 'ਚ ਹੰਝੂ ਦੇਖੇ। ਬੇਬੇ ਵੈਣ ਪਾ ਕੇ ਕਹਿ ਰਹੀ ਸੀ, ਮਾਂ ਆਂਹਦੀ ਹੁੰਦੀ ਸੀ, ਮੇਰੇ ਦੋ ਨਹੀਂ ਤਿੰਨ ਪੁੱਤ ਐ। ਕੀ ਪਤਾ ਸੀ ਕਿ ਆਪੋ 'ਚ ਹੀ ਲੜ ਕੇ ਇੱਕ ਦੂਜੇ ਦੀ ਜਾਨ ਲੈ ਲੈਣਗੇ। ਬੇਬੇ ਬੋਲਦੀ-ਬੋਲਦੀ ਹਫ਼ ਕੇ ਉੱਥੇ ਡਿੱਗ ਪਈ। ਊਠ ਕੋਲ ਖੜ੍ਹਾ ਰਿਹਾ ਤੇ ਬੇਬੇ ਦੇ ਪੈਰ ਚੱਟਣ ਲੱਗਾ। ਬੇਬੇ ਨੂੰ ਸੁਰਤ ਆ ਗਈ ਤੇ ਉਹ ਫਿਰ ਬੋਲੀ ਹੋਈ ਬੋਲੀ ਹੋਈ ਭੱਜ ਕੇ ਆਪਦੇ ਪੁੱਤ ਸਾਬੀ ਕੋਲ ਗਈ ਤੇ ਉਹਦਾ ਮੱਥਾ ਚੁੰਮਣ ਲੱਗੀ। ਦੋ ਪੁੱਤਾਂ ਦੀ ਲੜਾਈ 'ਚ ਅਕਸਰ ਮਾਵਾਂ ਫਸ ਜਾਂਦੀਆਂ। ਪੁੱਤਾਂ ਦੀ ਲੜਾਈ ਦਾ ਸੇਕ ਹਰ ਮਾਂ ਦੀਆਂ ਆਂਦਰਾਂ ਤੱਕ ਤੀਕ ਪਹੁੰਚਦਾ। ਸੱਤ ਕੀ ਦਿਨਾਂ ਸੱਤ ਕੁ ਦਿਨਾਂ ਬਾਅਦ ਬੇਬੇ ਫਿਰ ਤੋਂ ਊਠ ਨੂੰ ਮੋਹ ਕਰਦੀ ਦਿਖੀ। ਸ਼ਾਇਦ ਉਹਨੇ ਬੇਜ਼ੁਬਾਨ ਪੁੱਤ ਨੂੰ ਮਾਫ਼ ਕਰ ਦਿੱਤਾ ਸੀ। ਧੰਨਵਾਦ।